Welcome to my channel Amrik Singh Warring. April ਪੰਦਰਾਂ ਤੋਂ ਵੇਲੇ ਅਸੀਂ ਪਿਛਲੇ ਮਹੀਨੇ ਜਿਹੜਾ ਹੈ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਦੀ ਯਾਤਰਾ ਲਈ ਜਿਹੜਾ ਇੱਥੋਂ ਪ੍ਰਸਥਾਨ ਕੀਤਾ। ਲੁਧਿਆਣਾ ਤੋਂ ਅਸੀਂ ਜਿਹੜੀ ਟ੍ਰੇਨ ਫੜੀ ਅਤੇ ਅਸੀਂ ਦੋ ਹਜ਼ਾਰ ਕਿਲੋਮੀਟਰ ਦਾ ਜਿਹੜਾ ਏਰੀਆ ਕਵਰ ਕਰਦੇ ਹੋਏ ਉੱਥੇ ਪਹੁੰਚੇ। ਦੂਏ ਦਿਨ ਅਸੀਂ ਜਦੋਂ ਅਸੀਂ ਬਾਹਰ ਜਦੋਂ ਸਰਾਂ ਬੁੱਕ ਕਰਾਉਣ ਤੋਂ ਬਾਅਦ ਅਸੀਂ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਦੇ ਪਹਿਲੇ ਦਿਨ ਜਦੋਂ ਦਰਸ਼ਨ ਕਰਨ ਲਈ ਇੱਥੋਂ ਚੱਲੇ ਤਾਂ ਰਸਤੇ ਦੇ ਵਿੱਚ ਦੇਖਿਆ ਵੀ ਜਿਹੜਾ ਕੰਪਲੈਕਸ ਅਤੇ ਗਲਿਆਰਾ ਬਣਿਆ ਹੋਇਆ ਸੀ, ਉਹ ਇੰਨਾ ਖੂਬਸੂਰਤ ਸੀ ਅਤੇ ਬਹੁਤ ਵਧੀਆ ਲੱਗ ਰਿਹਾ ਸੀਗਾ। ਆਹ ਤੁਸੀਂ ਦੇਖੋ, ਇਹ ਉਹ ਬਾਜ਼ਾਰ ਹੈ ਨੰਦੇੜ ਸਾਹਿਬ ਦਾ, ਸੱਚਖੰਡ ਸ੍ਰੀ ਹਜ਼ੂਰ ਸਾਹਿਬ ਦਾ ਸੰਤ ਬਾਬਾ ਧਿਆਨ ਸਿੰਘ ਜੀ ਜਿਹੜਾ ਲੰਗਰ ਗੁਰਦੁਆਰਾ ਉਹਦਾ ਉਹਦਾ ਕੰਪਲੈਕਸ ਹੈ, ਗੇਟ ਹੈ ਇਹਦਾ, ਜਿਹਦੇ ਵਿੱਚ ਸਾਹਮਣੇ ਤੁਸੀਂ ਦੇਖ ਰਹੇ ਹੋ। ਹੁਣ ਅਸੀਂ ਜਿਹੜਾ ਹੈ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਦੇ ਕੰਪਲੈਕਸ ਦੇ ਬਿਲਕੁਲ ਨੇੜੇ ਅਸੀਂ ਪਹੁੰਚ ਚੁੱਕੇ ਹਾਂ। ਆਹ ਦੇਖੋ, ਇਹ ਬਾਹਰਲੇ ਪਾਸੇ ਜਿਹੜੀ ਹੈ ਦੁਕਾਨਾਂ ਲੱਗੀਆਂ ਹੋਈਆਂ ਨੇ ਅਤੇ ਉਸ ਤੋਂ ਬਾਅਦ ਕਿੰਨਾ ਖੂਬਸੂਰਤ ਜਿਹੜਾ ਮਾਹੌਲ ਜਿਹੜਾ ਬਣਿਆ ਹੋਇਆ ਅਤੇ ਸਾਡੇ ਮਨ ਦੇ ਵਿੱਚ ਪੂਰੀ ਜਿਹੜੀ ਸ਼ਰਧਾ ਸੀ ਵੀ ਗੁਰੂ ਸਾਹਿਬ ਦੇ ਜਿਹੜੇ ਦਰਸ਼ਨ ਨੇ ਉਹ ਕਰਨੇ ਨੇ, ਅਤੇ ਸਾਨੂੰ ਪਰਮਾਤਮਾ ਨੇ ਜਿਹੜਾ ਮੌਕਾ ਦਿੱਤਾ ਅਤੇ ਅਸੀਂ ਦਰਸ਼ਨ ਕੀਤੇ ਪਰਮਾਤਮਾ ਦੇ। ਗੁਰ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਵਿਖੇ ਅਸੀਂ ਘੱਟੋ ਘੱਟ ਪੰਦਰਾਂ ਦਿਨ ਦਾ ਜਿਹੜਾ ਸਾਡਾ ਟੂਰ ਸੀ ਉਹ ਰਿਹਾ। ਇਹ ਬਾਹਰਲੇ ਪਾਸੇ ਦਾ ਦ੍ਰਿਸ਼ ਹੈ ਜੀ ਡਿਉਢੀ ਸਾਹਿਬ, ਅਤੇ ਹੁਣ ਇਹਦੇ ਬਾਅਦ ਅਸੀਂ ਐਂਟਰ ਹੋਵਾਂਗੇ ਅੰਦਰ ਪਰਿਵਾਰ ਸਮੇਤ ਅਤੇ ਮੱਥਾ ਟੇਕਾਂਗੇ ਜਾ ਕੇ। ਅਤੇ ਆਹ ਬਾਹਰਲੇ ਪਾਸੇ ਦਾ ਦ੍ਰਿਸ਼ ਹੈ, ਤੁਸੀਂ ਦੇਖ ਸਕਦੇ ਹੋ ਕਿੰਨਾ ਖੂਬਸੂਰਤ ਜਿਹੜਾ ਮਾਹੌਲ ਹੈ ਬਾਬਾ ਜੀ ਦੇ ਦਰਬਾਰ ਦਾ। ਸੱਚਖੰਡ ਸ੍ਰੀ ਹਜ਼ੂਰ ਸਾਹਿਬ ਗੁਰਦੁਆਰਾ ਸਾਹਿਬ, ਉਹ ਸਾਹਮਣੇ ਜਿਹੜਾ ਕੰਪਲੈਕਸ ਹੈ, ਦਰਸ਼ਨ ਹੋ ਰਹੇ ਨੇ। ਹੁਣ ਅਸੀਂ ਅੰਦਰ ਜਾਵਾਂਗੇ, ਉਸ ਤੋਂ ਬਾਅਦ ਜਿਹੜਾ ਹੈ ਦਰਸ਼ਨ ਕਰਨ ਤੋਂ ਬਾਅਦ ਉਪਰੰਤ ਵਾਪਸ ਜਿਹੜਾ ਅਸੀਂ ਆਪਣੇ ਰਿਹਾਇਸ਼ੀ ਇਲਾ ਜਿਹੜਾ ਹੈ ਸਰਾਂ ਦੇ ਵਿੱਚ ਪਹੁੰਚੇ ਹਾਂ। ਆਹ ਸਾਰੇ ਜਿਹੜੀਆਂ ਰਿਹਾਇਸ਼ੀ ਸਰਾਵਾਂ ਬਣੀਆਂ ਹੋਈਆਂ ਨੇ ਐਨ ਆਰ I ਦੇ ਲਈ ਅਤੇ ਬਹੁਤ ਹੀ ਵਧੀਆ ਢੰਗ ਦੇ ਨਾਲ, ਜਿਸ ਤਰ੍ਹਾਂ ਫਾਈਵ ਸਟਾਰ ਹੋਟਲਾਂ ਦੇ ਵਿੱਚ ਫੈਸਿਲਿਟੀਆਂ ਹਨ, ਏ ਸੀ, ਬਾਥਰੂਮ, ਹੋਰ ਬੈੱਡ ਕਿੰਨੇ ਕਲੀਨ, ਜਿਹੜਾ ਇੱਥੇ ਤੁਹਾਨੂੰ ਕਿਸੇ ਕਿਸਮ ਦੀ ਕੋਈ ਵੀ ਪ੍ਰੋਬਲਮ ਨਾ ਆਉਂਦੀ ਰਹਿਣ ਦੀ। ਅਤੇ ਇਹ ਸਾਰਾ ਜਿਹੜਾ ਕੰਪਲੈਕਸ ਹੈ ਇਹ ਹਜ਼ੂਰ ਸਾਹਿਬ ਦੇ ਵਿੱਚ ਜਿਹੜਾ ਹੈ ਅੰਦਰਲੇ ਪਾਸੇ ਆ, ਤੁਸੀਂ ਦੇਖ ਸਕਦੇ ਹੋ। ਇਹ ਹੈ ਗੁਰਦੁਆਰਾ ਸੱਚਖੰਡ ਸ੍ਰੀ ਅਬਚਲ ਨਗਰ ਹਜ਼ੂਰ ਸਾਹਿਬ। ਨਿਸ਼ਾਨ ਸਾਹਿਬ ਦੇ ਤੁਸੀਂ ਦਰਸ਼ਨ ਕਰ ਰਹੇ ਹੋ ਅਤੇ ਸਵੇਰ ਦਾ ਸਮਾਂ ਹੈ ਅਤੇ ਸਾਰੀ ਜਿਹੜੀ ਸਾਧ ਸੰਗਤ ਹੈ ਇੱਥੇ ਜਿਹੜਾ ਹੈ ਜਿਹੜਾ ਕੇਸਰ ਦਾ ਜਿਹੜਾ ਹੈ ਉਹ ਤਿਲਕ ਲਗਾਇਆ ਜਾਂਦਾ ਹੈ ਅਤੇ ਸਨ ਜਿਹੜੇ ਸ਼ਰਧਾਲੂ ਨੇ ਦੇਗ ਕਰਾਉਂਦੇ ਨੇ ਤਾਂ ਉਹਨਾਂ ਦੇ ਲਈ ਸਰੋਪਾ ਅਤੇ ਜਾਂ ਹਾਰ ਗੁਰੂ ਸਾਹਿਬ ਵੱਲੋਂ ਜਿਹੜੇ ਬਖਸ਼ਿਸ਼ ਕੀਤੇ ਜਾਂਦੇ ਹਨ। ਤੁਸੀਂ ਦੇਖ ਸਕਦੇ ਹੋ। ਧੰਨਵਾਦ।